ਜਾਂਦਾ ਹੀ ਮੁੱਖ ਮੰਤਰੀ ਬਣ ਜੂ। ਚੜੂਨੀ ਨੂੰ ਵੀ ਇਹ ਸੀ ਮੈਂ ਮੁੱਖ ਬਣਿਆ, ਮੈਂ ਹਰਿਆਣਾ ਦਾ ਮੁੱਖ ਮੰਤਰੀ ਬਣ ਜੂ। ਇਹਨੂੰ ਜਿਵੇਂ ਕਹਿੰਦੇ ਉਗਰਾਹਾਂ ਨੂੰ ਇਹ ਸੀਗਾ ਵੀ ਮੈਂ ਡਿਪਟੀ ਸੀਐਮ ਹੋ ਜਾਊਂਗਾ। ਉਹਨੂੰ ਰੁਲਦੂ ਮਾਨਸਾ ਨੂੰ ਇਹ ਸੀਗਾ ਵੀ ਮੈਂ ਜਿਹੜਾ ਉਹ ਆਪਣੇ ਮਨਪ੍ਰੀਤ ਵਾਲਾ ਉਹਦਾ ਹੁੰਦਾ ਸੀਗਾ ਪੈਸੇ ਸਾਂਭਣ ਵਾਲਾ, ਉਹ ਬਣ ਜੂ।
ਉਹਦੇ ਮਗਰ ਹੈ ਨਹੀਂ ਜੀ ਕੋਈ।
ਠੀਕ ਹੈ ਜੀ।
ਗੁੰਡਾ ਜੀ ਉਹਦੇ।
ਇਹ ਉਹ ਖੁੰਡਾ ਖੜਕਾ ਕੇ ਉਹਦੇ ਭੱਠੇ ਚਲਾ ਰਿਹਾ। ਕਿਸਾਨਾਂ ਬਾਰੇ ਉਹ ਕੀ ਸੋਚ ਰਿਹਾ ਵਾ, ਦੱਸੇ। ਮੈਂ ਕਲਕੱਤੇ ਤੋਂ ਆਇਆ। ਪਹਿਲੇ ਸੰਘਰਸ਼ ਦੇ ਵਿੱਚ ਵੀ, ਪਹਿਲੇ ਸੰਘਰਸ਼ ਵੀ ਮੈਂ ਕਲਕੱਤੇ ਤੋਂ ਹੀ ਆਇਆ ਸੀ। ਦੀਪ ਸਿੱਧੂ ਨੇ ਕਿਹਾ ਸੀ ਵੀ ਆਉਂਗੇ। ਇਹਨਾਂ ਦਾ ਕੀ ਕੰਮ ਸੀ? ਰੁਲਦੂ ਮਾਨਸਾ ਹੋ ਗਿਆ, ਇਹ ਸਾਰੇ ਰਾਜੇਵਾਲ ਹੋ ਗਿਆ, ਫਲਾਨਾ ਹੋ ਗਿਆ, ਧਮਕੜਾ ਹੋ ਗਿਆ। ਇਹ ਪਿੰਡਾਂ ਦੇ ਵਿੱਚ ਜਾਂ ਰੇਲ ਰੋਕੂ, ਆਹ ਕਰ ਲਓ, ਆਹ ਕਰ ਲਓ, ਪੰਜਾਬ ਦੀ ਸੰਗਤ ਨੂੰ ਤੰਗ ਕਰ ਰਹੇ ਸੀ। ਸਾਡਾ ਸੰਦੇਸ਼ਾ ਇਹ ਸੀ ਵੀ ਭਾਈ ਇੱਥੇ ਨਾ ਕਰੋ, ਜਿਹੜੀ ਨਾ ਪੰਗਾ ਤੋਂ ਨਾ ਲਵੋ, ਇੱਥੇ ਕੀ ਮਿਲਣਾ? ਇਹ ਤਾਂ ਸੰਗਤ ਤੇ ਆਪਣੇ ਪੰਜਾਬ ਦੇ ਲੋਕ ਹੀ ਤੰਗ ਹੋਣਗੇ, ਕੁਝ ਨਹੀਂ ਮਿਲਣਾ, ਵੀ ਉੱਥੇ ਚੱਲੋ। ਇਹਨਾਂ ਨੇ ਕਿਸੇ ਨੇ ਨਹੀਂ ਸੁਣੀ। ਦੀਪ ਸਿੱਧੂ ਪੰਜ ਬੰਦੇ ਲੈ ਕੇ ਬਹਿ ਗਿਆ। ਦੀਪ ਸਿੰਘ, ਮੈਂ ਕਲਕੱਤੇ ਤੋਂ ਆਇਆ। ਦੀਪ ਸਿੰਘ ਆਏਗਾ, ਮੈਂ ਆ ਗਿਆ। ਕਲਕੱਤੇ ਤੋਂ ਤਾਂ 150 ਬੰਦਾ ਆਏ ਸੀ ਟ੍ਰੇਨ ਚੜ੍ਹ ਕੇ, ਆ ਕੇ ਸਾਰਾ ਕੁਝ ਤੋੜ ਕੇ ਲੈ ਕੇ ਇਹਨਾਂ ਨੂੰ ਲਿਆ ਕੇ ਬਿਠਾਤਾ। ਫੇਰ ਇਹ ਆਪਦੀਆਂ ਰੋਟੀਆਂ ਜੀ ਉਹਨਾਂ ਦੀਆਂ ਰੋਟੀਆਂ ਖਾਣ ਲੱਗ ਗਏ ਜਾ ਕੇ। ਫੇਰ ਅਸੀਂ ਕਿਹਾ ਵੀ ਆਹ ਰੋਟੀਆਂ ਆਪਦੀਆਂ ਲੈ ਕੇ ਜਾਓ, ਜਦ ਆਪਾਂ ਹੀ ਕਮਾਉਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਤੁਹਾਨੂੰ ਰੋਟੀ ਅਸੀਂ ਦਿੰਦੇ ਹਾਂ, ਦਿੰਦੇ ਹਾਂ ਜੀ। ਕਿਸਾਨ ਅੰਨਦਾਤਾ, ਪਹਿਲਾਂ ਤਾਂ ਨਾਅਰੇ ਲਾਤੇ, ਕਿਹੜਾ ਪਹਿਲਾਂ ਜਦੋਂ ਦੇਸ਼ ਦੀ ਵੰਡ ਹੋਈ, ਅਨਾਜ ਹੈ ਨਹੀਂ ਸੀਗਾ, ਨਾਅਰਾ ਲਾਤਾ ਜੈ ਜਵਾਨ ਜੈ ਕਿਸਾਨ। ਮੋਦੀ ਨੇ ਜਵਾਨ ਦਾ ਨਾਂ ਲੈ ਕੇ ਸਭ ਕੁਝ ਕਰ ਲਿਆ। ਜਵਾਨ ਤਾਂ ਜਦ ਲੜ ਕੇ ਆਉਂਦਾ ਵਾ, ਪੈਨਸ਼ਨ ਲੈ ਕੇ ਬਹਿ ਜਾਂਦਾ ਵਾ, ਸਭ ਕੁਝ ਸਹੂਲਤਾਂ ਨੇ। ਕਿਸਾਨ ਕੀ ਮਰ ਨਹੀਂ ਰਿਹਾ? ਕਿਸਾਨ ਵੀ ਉੱਥੇ ਹੀ ਮਰ ਰਿਹਾ। ਕਿਸਾਨ ਸੱਪਾਂ ਦੀਆਂ ਸਿਰੀਆਂ ਮਿੱਧ ਰਿਹਾ ਵਾ। ਕਿਸਾਨ ਨੂੰ ਕੋਈ ਚਾਹੀਦਾ ਨਹੀਂਗਾ, ਕਿਸਾਨ ਨੂੰ ਪੈਨਸ਼ਨ ਨਹੀਂ ਚੱਲਦੀ। ਜਵਾਨ ਨੂੰ ਲਿਆ ਕੇ 30 30, 40 40, 50 ਹਜ਼ਾਰ ਪੈਨਸ਼ਨਾਂ ਜਿਵੇਂ ਵਨ ਰੈਂਕ ਵਨ ਪੈਨਸ਼ਨ ਕਰਤੀ, ਇਹਨਾਂ ਦੇ ਕਰ ਲਏ, ਇਹਨਾਂ ਦੇ ਜਿਹੜੇ ਉੱਥੇ ਕਰਦੇ ਆ, ਮੈਸ ਬਣਾਉਂਦੇ ਨੇ ਜਾਂ ਕਰਦੇ ਆ, ਜੇ ਉੱਥੇ ਵੱਧ ਜਾਣ 10 ਰੁਪਏ 'ਚ ਖਾਣਾ ਖਾਂਦੇ ਨੇ, ਐ ਰਿਹਾਇਸ਼ੀ ਖਾਣਾ ਉਹ ਬਣਾ ਕੇ ਬਹਿ ਜਾਂਦੇ ਨੇ। ਕੀ ਇਹ ਵੀ ਐਸੀ ਧਰਤੀ ਤੇ ਨੇ? ਜੇ ਨਾ ਹੀ ਰਿਹਾ ਕਿਸਾਨ ਵੀ ਖਾਣਗੇ ਕਿੱਥੋਂ? ਭਗਵੰਤ ਮਾਨ ਜੀ ਨੂੰ ਇਹੀ ਕਹਿਣਾ ਸੀ, ਕਲਕੱਤੇ ਤੋਂ ਆ ਕੇ ਸੰਘਰਸ਼ ਲੜ ਰਹੇ ਆ। ਭਗਵੰਤ ਮਾਨ ਜੀ, ਸੋਚੋ ਕੁਛ, ਅਸੀਂ ਤਾਂ ਇੱਥੇ ਆ ਗਏ, ਤੁਸੀਂ ਕੀ ਸਾਨੂੰ ਮਰਵਾ ਰਹੇ ਹੋ? ਕਾਹਦੇ ਮਰਵਾ ਰਹੇ ਹੋ? ਉਹੀ ਸਾਨੂੰ ਮਰਵਾ ਦਿਓ, ਜੇ ਇਹੋ ਜਿਹੀ ਗੱਲ ਆ, ਮਰਵਾ ਕੇ ਪਰੇ ਕਰੋ। ਫਿਰ ਕਲਕੱਤੇ ਤੋਂ ਆਇਆ। ਪਹਿਲੇ ਸੰਘਰਸ਼ ਦੇ ਵਿੱਚ ਵੀ, ਪਹਿਲੇ ਸੰਘਰਸ਼ ਵੀ ਮੈਂ ਕਲਕੱਤੇ ਤੋਂ ਹੀ ਆਇਆ ਸੀ। ਦੀਪ ਸਿੱਧੂ ਨੇ ਕਿਹਾ ਸੀ ਵੀ ਆਉਂਗੇ। ਇਹਨਾਂ ਦਾ ਕੀ ਕੰਮ ਸੀ? ਰੁਲਦੂ ਮਾਨਸਾ ਹੋ ਗਿਆ, ਇਹ ਸਾਰੇ ਰਾਜੇਵਾਲ ਹੋ ਗਿਆ, ਫਲਾਨਾ ਹੋ ਗਿਆ, ਧਮਕੜਾ ਹੋ ਗਿਆ। ਇਹ ਪਿੰਡਾਂ ਦੇ ਵਿੱਚ ਜਾਂ ਰੇਲ ਰੋਕੂ, ਆਹ ਕਰ ਲਓ, ਆਹ ਕਰ ਲਓ, ਪੰਜਾਬ ਦੀ ਸੰਗਤ ਨੂੰ ਤੰਗ ਕਰ ਰਹੇ ਸੀ। ਸਾਡਾ ਸੰਦੇਸ਼ਾ ਇਹ ਸੀ ਵੀ ਭਾਈ ਇੱਥੇ ਨਾ ਕਰੋ, ਜਿਹੜੀ ਨਾ ਪੰਗਾ ਤੋਂ ਨਾ ਲਵੋ, ਇੱਥੇ ਕੀ ਮਿਲਣਾ? ਇਹ ਤਾਂ ਸੰਗਤ ਤੇ ਆਪਣੇ ਪੰਜਾਬ ਦੇ ਲੋਕ ਹੀ ਤੰਗ ਹੋਣਗੇ, ਕੁਝ ਨਹੀਂ ਮਿਲਣਾ, ਵੀ ਉੱਥੇ ਚੱਲੋ। ਇਹਨਾਂ ਨੇ ਕਿਸੇ ਨੇ ਨਹੀਂ ਸੁਣੀ। ਦੀਪ ਸਿੱਧੂ ਪੰਜ ਬੰਦੇ ਲੈ ਕੇ ਬਹਿ ਗਿਆ। ਦੀਪ ਸਿੰਘ, ਮੈਂ ਕਲਕੱਤੇ ਤੋਂ ਆਇਆ। ਦੀਪ ਸਿੰਘ ਆਏਗਾ, ਮੈਂ ਆ ਗਿਆ। ਕਲਕੱਤੇ ਤੋਂ ਤਾਂ 150 ਬੰਦਾ ਆਏ ਸੀ ਟ੍ਰੇਨ ਚੜ੍ਹ ਕੇ, ਆ ਕੇ ਸਾਰਾ ਕੁਝ ਤੋੜ ਕੇ ਲੈ ਕੇ ਇਹਨਾਂ ਨੂੰ ਲਿਆ ਕੇ ਬਿਠਾਤਾ। ਫੇਰ ਇਹ ਆਪਦੀਆਂ ਰੋਟੀਆਂ ਜੀ ਉਹਨਾਂ ਦੀਆਂ ਰੋਟੀਆਂ ਖਾਣ ਲੱਗ ਗਏ ਜਾ ਕੇ। ਫੇਰ ਅਸੀਂ ਕਿਹਾ ਵੀ ਆਹ ਰੋਟੀਆਂ ਆਪਦੀਆਂ ਲੈ ਕੇ ਜਾਓ, ਜਦ ਆਪਾਂ ਹੀ ਕਮਾਉਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਤੁਹਾਨੂੰ ਰੋਟੀ ਅਸੀਂ ਦਿੰਦੇ ਹਾਂ, ਦਿੰਦੇ ਹਾਂ ਜੀ। ਕਿਸਾਨ ਅੰਨਦਾਤਾ, ਪਹਿਲਾਂ ਤਾਂ ਨਾਅਰੇ ਲਾਤੇ, ਕਿਹੜਾ ਪਹਿਲਾਂ ਜਦੋਂ ਦੇਸ਼ ਦੀ ਵੰਡ ਹੋਈ, ਅਨਾਜ ਹੈ ਨਹੀਂ ਸੀਗਾ, ਨਾਅਰਾ ਲਾਤਾ ਜੈ ਜਵਾਨ ਜੈ ਕਿਸਾਨ। ਮੋਦੀ ਨੇ ਜਵਾਨ ਤਾਂ ਨਾਲ ਲੈ ਕੇ ਸਭ ਕੁਝ ਕਰ ਲਿਆ। ਜਵਾਨ ਤਾਂ ਜਦ ਲੜ ਕੇ ਆਉਂਦਾ ਵਾ, ਪੈਨਸ਼ਨ ਲੈ ਕੇ ਬਹਿ ਜਾਂਦਾ ਵਾ, ਸਭ ਕੁਝ ਸਹੂਲਤਾਂ ਨੇ। ਕਿਸਾਨ ਕੀ ਮਰ ਨਹੀਂ ਰਿਹਾ? ਕਿਸਾਨ ਵੀ ਉੱਥੇ ਹੀ ਮਰ ਰਿਹਾ। ਕਿਸਾਨ ਸੱਪਾਂ ਦੀਆਂ ਸਿਰੀਆਂ ਮਿੱਧ ਰਿਹਾ ਵਾ। ਕਿਸਾਨ ਨੂੰ ਕੋਈ ਚਾਹੀਦਾ ਨਹੀਂਗਾ, ਕਿਸਾਨ ਨੂੰ ਪੈਨਸ਼ਨ ਨਹੀਂ ਚੱਲਦੀ। ਜਵਾਨ ਨੂੰ ਲਿਆ ਕੇ 30 30 40 40 50 ਹਜ਼ਾਰ ਪੈਨਸ਼ਨਾਂ ਜਿਵੇਂ ਵਨ ਰੈਂਕ ਵਨ ਪੈਨਸ਼ਨ ਕਰਤੀ, ਇਹਨਾਂ ਦੇ ਕਰ ਲਏ। ਇਹਨਾਂ ਦੇ ਜਿਹੜੇ ਉੱਥੇ ਕਰਦੇ ਆ, ਮੈਸ ਬਣਾਉਂਦੇ ਨੇ ਜਾਂ ਕਰਦੇ ਆ, ਜੇ ਉੱਥੇ ਵੱਧ ਜਾਣ 10 ਰੁਪਏ 'ਚ ਖਾਣਾ ਖਾਂਦੇ ਨੇ, ਐ ਰਿਹਾਇਸ਼ੀ ਖਾਣਾ ਉਹ ਬਣਾ ਕੇ ਬਹਿ ਜਾਂਦੇ ਨੇ। ਕੀ ਇਹ ਵੀ ਐਸੀ ਧਰਤੀ ਤੇ ਨੇ? ਜੇ ਨਾ ਹੀ ਰਿਹਾ ਕਿਸਾਨ ਵੀ ਖਾਣਗੇ ਕਿੱਥੋਂ? ਭਗਵੰਤ ਮਾਨ ਜੀ ਨੂੰ ਇਹੀ ਕਹਿਣਾ, ਅਸੀਂ ਕਲਕੱਤੇ ਤੋਂ ਆ ਕੇ ਸੰਘਰਸ਼ ਲੜ ਰਹੇ ਹਾਂ। ਭਗਵੰਤ ਮਾਨ ਜੀ, ਸੋਚੋ ਕੁਛ, ਅਸੀਂ ਤਾਂ ਇੱਥੇ ਆ ਗਏ, ਤੁਸੀਂ ਕੀ ਸਾਨੂੰ ਮਰਵਾ ਰਹੇ ਹੋ? ਕਾਹਦੇ ਮਰਵਾ ਰਹੇ ਹੋ? ਉਹੀ ਸਾਨੂੰ ਮਰਵਾ ਦਿਓ, ਜੇ ਇਹੋ ਜਿਹੀ ਗੱਲ ਆ, ਮਰਵਾ ਕੇ ਪਰੇ ਕਰੋ। ਫਿਰ ਰਾਜ ਕਿੱਥੇ ਕਰੋਗੇ ਦੱਸੋ? ਕਿੱਥੇ ਰਾਜ ਕਰੋਗੇ? ਆ ਕੇ ਦੱਬ ਲੂ ਤੁਹਾਨੂੰ ਕੋਈ ਨਾ ਕੋਈ, ਫਿਰ ਬੈਠੇ ਰਹੋ ਫਿਰ।